ਸਤਿ ਸ੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਹੂੰ, ਠੀਕ ਆ ਆਂਟੀ, ਮੈਂ ਰੋਹਿਤ ਬੋਲਦਾ ਸੀ।
ਹਾਂਜੀ ਰੋਹਿਤ, ਕਿਵੇਂ ਹੋ?
ਬਸ ਠੀਕ ਆ ਆਂਟੀ, ਬਸ ਤੁਹਾਡੀ ਯਾਦ ਆ ਗਈ ਤੇ ਤੁਹਾਨੂੰ ਕਾਲ ਕਰ ਲਿਆ।
ਅੱਛਾ ਜੀ।
ਹੂੰ, ਹੋਰ ਕੀ ਬਣੀ ਜਾਂਦਾ ਆਂਟੀ?
ਕਿਵੇਂ? ਕੁਛ ਨਹੀਂ।
ਹੂੰ।
ਕੁਛ ਨਹੀਂ ਬਣਨਾ ਕੀ ਹੈ। ਦੁਕਾਨ ਨਹੀਂ, ਦੁਕਾਨ ਤੇ ਆਈ ਵੀ ਹਾਂ ਬਾਹਰ।
ਘਰੇ ਫਿਰਦੇ ਸੀ ਕਿ? ਅੱਛਾ, ਦੁਕਾਨ ਤੇ ਆਂਦਾ, ਬਾਜ਼ਾਰ ਚ ਰੌਲਾ ਪੈਂਦਾ ਹਨਾ।
ਹੂੰ।
ਤੇ ਹੋਰ ਕਿਵੇਂ ਹੈਗੇ, ਸਿਹਤਾਂ ਕਿਵੇਂ ਆਂਟੀ ਤੁਹਾਡੀਆਂ, ਠੀਕ ਹੈਗੀਆਂ?
ਠੀਕ ਹੈ, ਵਧੀਆ।
ਅੱਛਾ ਜੀ।
ਹੂੰ।
ਤੇ ਆਪਣੇ ਕਿੱਧਰ ਗਿਆ ਹੋਇਆ ਰਾਜਵੀਰ, ਕਿੱਥੇ ਹੈ?
ਬਾਹਰ ਹੀ ਗਏ ਆ ਉਹ।
ਅੱਛਾ, ਬਾਹਰ ਹੀ ਗਿਆ। ਮੈਨੂੰ ਪਤਾ ਸੀਗਾ, ਮੈਂ ਕਿ ਜੇ ਮੈਂ ਘਰੇ ਹੋਇਆ, ਜੇ ਰਾਜਵੀਰ ਨੇ ਚੱਕ ਲਿਆ ਤਾਂ ਮੈਂ ਰਾਜਵੀਰ ਨਾਲ ਗੱਲ ਕਰ ਲੂੰਗਾ। ਮੈਂ ਤਿਆਰ ਤੈਨੂੰ ਹੀ ਲਾਉਂਦਾ ਸੀ, ਤੇਰਾ ਨੰਬਰ ਲੱਗਿਆ ਸੀ, ਤਾਂ ਕਰਕੇ ਤੇਰੇ ਮੰਮੀ ਵਾਲੇ ਨੰਬਰ ਤੇ ਲਾ ਲਿਆ ਹਨਾ।
ਅੱਛਾ।
ਕੋਈ ਨਾ ਕੋਈ ਬਹਾਨਾ ਤਾਂ ਫਿਰ ਮਾਰਨਾ ਹੀ ਸੀ।
ਹੂੰ।
ਬਸ ਫਿਰ ਬਹਾਨਾ ਮਾਰ ਦਿੰਦਾ ਮੈਂ।
ਮਾਰ ਦਿੰਦੇ ਬਹਾਨਾ ਫਿਰ।
ਚਲੋ ਹੋਰ ਕੀ, ਤਾਂ ਹੁਣ ਸ਼ੁਕਰ ਹੈ ਚਲ ਤੂੰ ਆਂਟੀ ਤੁਸੀਂ ਚੱਕ ਲਿਆ।
ਹੂੰ।
ਹੂੰ,
ਅੱਛਾ ਜੀ, ਆਂਟੀ ਕੋਲ ਮਿਲਾਏ ਸੀਗੇ।
ਹੋਰ ਤੇ ਹੋਰ ਆਂਟੀ ਨਾਲ ਗੱਲ ਕਰਨ ਨੂੰ ਦਿਲ ਕਰਦਾ ਸੀ, ਤਾਂ ਹੀ ਆਂਟੀ ਨਾਲ ਮਿਲਾ ਲਿਆ ਨਾ।
ਹਾਂਜੀ।
ਹੂੰ, ਆਂਟੀ ਵੈਸੇ ਇੱਕ ਗੱਲ ਇੱਕ ਗੱਲ ਦੱਸਾਂ ਮੈਂ?
ਹੂੰ।
ਜਿਹੜੀ ਗੱਲਬਾਤ ਤੇਰੇ 'ਚ ਹੈ ਨਾ,
ਅੱਛਾ।
ਉਹ ਸੋਲਾਂ ਸਾਲ ਦੀਆਂ ਕੁੜੀਆਂ 'ਚ ਵੀ ਹੈ ਨਹੀਂ। ਮੈਂ ਦੱਸਦਾ ਤੈਨੂੰ, ਹਕੀਕਤ ਗੱਲ ਹੈ, ਮੈਂ ਝੂਠ ਨਹੀਂ ਬੋਲਦਾ, ਸਹੁੰ ਲੱਗੇ ਰੱਬ ਦੀ।
ਅੱਛਾ ਜੀ।
ਤੇ ਹੋਰ ਸੱਚੀ ਹੈ ਨਹੀਂ।
ਹੂੰ, ਉਹ ਤਾਂ ਹੈ ਹੀ ਫਿਰ, ਉਹ ਤਾਂ ਹੈ ਹੀ ਫਿਰ।
ਹੂੰ। ਤੇ ਕੀ ਖਾਣੀ ਹੈ ਜੋ ਕੁਛ ਆਂਟੀ, ਮੈਨੂੰ ਦੱਸ ਦੇ, ਅਸੀਂ ਵੀ ਖਾ ਲਿਆ ਕਰੀਏ।
ਕੀ ਖਾਣਾ, ਕੁਛ ਨਹੀਂ ਖਾਂਦੇ।
ਪੰਤਾਲੀ ਸਾਲ ਦੀ ਤੇਰੀ ਉਮਰ ਹੋ ਗਈ ਤੇ ਹਜੇ ਤੂੰ ਪੰਤਾਲੀ ਸਾਲ ਦੀ ਲੱਗਦੀ ਨਹੀਂ। ਹੂੰ।
ਉਹ ਤਾਂ ਹੈ ਹੀ, ਐਵੇਂ ਹੀ ਲੱਗਦਾ।
ਅੱਛਾ, ਆਇਆ ਨਾ ਪੂਰਾ ਫਿੱਟ ਫਿੱਟ ਪਈ ਆ ਪੂਰਾ ਜਮਾਂ।
ਹਮ,
ਹੂੰ। ਕਿੱਧਰ ਹੋਰਨ ਜੇ ਵਜਾਈ ਜਾਂਦੀ ਆ ਤੂੰ? ਸਟੇਸ਼ਨ ਕੋਲੇ ਖੜੀ ਹੈ ਕਿ ਦੁਕਾਨ ਤੇ?
ਹਾਂ।
ਅੱਛਾ, ਤਾਂ ਹੀ ਗੱਡੀਆਂ ਦੇ ਹੋਰਨ ਵੱਜੀ ਜਾਂਦੇ ਆ। ਮੈਂ ਕਿਹਾ ਆਂਟੀ ਪੂਰਾ, ਮੈਂ ਕਿਹਾ ਸਾਰਾ ਸਿਸਟਮ, ਮੈਂ ਕਿਹਾ ਤੇਰਾ ਫਿੱਟ ਫਿੱਟ ਪਿਆ ਮੈਂ ਕਿਹਾ।
ਹਾਂ। ਅੱਛਾ ਜੀ।
ਤੇ ਹੋਰ ਫਿੱਟ ਫਿੱਟ ਪਿਆ ਤੇਰਾ ਤੇ ਮੈਂ ਨਜ਼ਾਰੇ ਬੰਨ ਰੱਖੇ ਜੀ।
ਉਹ ਤਾਂ ਹੈ ਹੀ, ਤੁਹਾਡੇ ਖਾਤਰ ਹੀ ਤਾਂ ਹੈਗਾ ਫਿਰ।
ਹੂੰ।
ਤੁਹਾਡੇ ਖਾਤਰ ਹੀ ਹੈ।
ਅੱਛਾ ਜੀ।
ਹਮ।
ਇਹ ਤਾਂ ਹੈ। ਮੇਰਾ ਤਾਂ ਜੀਅ ਬਾਹਲਾ ਕਰੀ ਜਾਂਦਾ ਆਂਟੀ, ਫਿਰ ਕਿਵੇਂ ਦਾ ਬਣਾਈਏ ਪ੍ਰੋਗਰਾਮ ਫਿਰ ਦੱਸ। ਆਂਢੀ ਗੁਆਂਢੀ ਵੀ ਉੱਤੇ, ਰਾਜਵੀਰ ਵੀ ਨਾ ਜੀ।
ਹਾਂ, ਹੁਣ ਤਾਂ ਉਹ ਖੇਲਣ ਗਿਆ ਪਿਆ, ਵੋਲੀਬਾਲ ਖੇਡਦੇ ਆ ਇਸ ਵੇਲੇ। ਤੁਸੀਂ ਨੀ ਗਏ ਅੱਜ?
ਅੱਛਾ ਬੋਲੇ। ਹੂੰ, ਜਦੋਂ ਤੇਰੇ ਪਿਆਰ ਦੇ ਚੱਕਰਾਂ 'ਚ ਪੈ ਗਿਆ, ਉਹਨਾਂ ਨੂੰ ਕਿਹੜੀ ਵਾਲੀਬਾਲ ਚੰਗੀ ਲੱਗਦੀ ਆਂਟੀ, ਇਹ ਤਾਂ ਤੂੰ ਚੰਗੀ ਤਰੀਕੇ ਨਾਲ ਜਾਣਦੀ ਹੈ।
ਅੱਛਾ, ਹੁਣ ਜਾਂਦੇ ਨੀ ਗੇ?
ਹੂੰ, ਕਿੱਥੇ ਜਾਂਦੇ ਆ। ਹੂੰ।
ਬੋਡੀ ਸ਼ੋਡੀ ਬਣਾਉਣ ਜਾਂਦੇ ਨੀ ਤੁਸੀਂ, ਹੈਂ?
ਬੋਡੀ ਦਾ ਹੁਣ ਬੋਡੀ ਮੈਂ ਬਾਹਲੀ ਬਣਾ ਲਈ, ਫਿਰ ਤੂੰ ਆਖੇਂ ਮੈਨੂੰ ਭਾਰ ਲੱਗਦਾ ਮੇਰੇ ਤੋਂ। ਇਹ ਤਾਂ ਹੈਂ।
ਭਾਰ ਤਾਂ ਫੇਰ ਲੱਗਦਾ ਹੀ ਹੈ, ਤਾਂ ਬੋਡੀ ਦੇ ਹਿਸਾਬ ਨਾਲ ਤੁਸੀਂ ਸੋਹਣੇ ਲੱਗੋਗੇ।
ਅੱਛਾ, ਮੈਂ ਵੈਸੇ ਸੋਹਣਾ ਨਹੀਂ ਲੱਗਦਾ ਹੈ?
ਕਿਉਂ ਨੀ ਲੱਗਦੇ ਸੋਹਣੇ ਤਾਂ ਤੁਸੀਂ ਬਥੇਰੇ ਹੋ।
ਅੱਛਾ, ਮੇਰੇ ਵਿੱਚ ਮੇਰੇ ਨਾਲ ਤੂੰ ਆਂਟੀ ਫਸ ਕਿਵੇਂ ਗਈ, ਮੈਨੂੰ ਇਹ ਦੱਸ।
ਪਤਾ ਨੀ, ਮੈਂ ਵੀ ਇਹੀ ਸੋਚੀ ਜਾਂਦੀ ਸੀ ਕਿ ਮੈਂ ਫਸ ਗਈ ਮੈਂ ਤੁਹਾਡੇ ਨਾਲ।
ਇਹੋ ਜਿਹਾ ਕੀ ਦੇਖ ਲਿਆ ਮੇਰੇ ਵਿੱਚ?
ਤੁਹਾਡੇ ਚ ਦੇਖਣਾ ਕੀ ਹੈ, ਮੈਂ ਕਿਹਾ ਚੱਲ ਸਾਰੇ ਆਪਦੇ ਛੋਟਿਆਂ ਨਾਲ ਸੈੱਟ ਹੋਈ ਜਾਂਦੇ, ਆਪਾਂ ਵੀ ਹੋ ਜਾਈਏ।
ਹੂੰ। ਅੱਛਾ, ਕਿਹਦੇ ਨਾਲ ਸੈੱਟ ਹੋਈ ਜਾਂਦੇ ਆ?
ਬਾਕੀ ਆਪ ਤੋਂ ਛੋਟੀ ਦੀ ਉਮਰ ਨਾਲ ਸਾਰਾ ਹੀ ਸੈੱਟ ਹੋਈ ਜਾਂਦੇ ਆ ਮੇਰੇ ਖਿਆਲ।
ਨਹੀਂ ਨਹੀਂ, ਉਹ ਮਤਲਬ ਇੱਕ ਗੱਲ ਹੋਰ ਪੁੱਛਣੀ ਸੀ ਮੈਂ ਤੁਹਾਡੇ ਤੋਂ ਵੀ ਇਹੋ ਜਿਹੀ ਕੀ ਖਾਸੀਅਤ ਹੈ ਜੋ ਮਤਲਬ ਅੰਕਲ ਦੇ ਵਿੱਚ ਹੈ ਨਹੀਂ? ਕਿਉਂਕਿ ਅੰਕਲ ਵੀ ਤਾਂ ਕਰਦਾ ਹੀ ਹੋਊਗਾ ਤੇਰੇ ਨਾਲ।
ਅੰਕਲ ਨੀ ਕਰਦਾ, ਬੁੱਢਾ ਹੋ ਗਿਆ ਤੁਹਾਡਾ ਅੰਕਲ ਹੁਣ।
ਅੰਕਲ ਬੁੱਢਾ ਹੋ ਗਿਆ, ਅੰਕਲ ਤੋਂ ਕੁਛ ਵੀ ਨਹੀਂ ਹੁੰਦਾ। ਅੱਛਾ, ਤਾਂ ਹੀ ਫਿਰ ਸੈਟਿੰਗ ਪਾ ਲਈ ਆਂਟੀ ਤੇ ਮੇਰੇ ਨਾਲ ਹੈ।
ਹੋਰ ਸੈਟਿੰਗ ਤਾਂ ਆਪਦੇ ਖਾਤਰ ਪਾਈ ਸੀ, ਹੁਣ ਮੋਹ ਪੈ ਗਿਆ ਤੁਹਾਡੇ 'ਚ।
ਹੂੰ, ਹੁਣ ਆਂਟੀ ਮੈਂ ਗੱਲ ਦੱਸਾਂ, ਰਹਿ ਮੈਥੋਂ ਵੀ ਨਹੀਂ ਹੁੰਦਾ।
ਹਮ।
ਇਹਦਾ ਕੋਈ ਇਹਦਾ ਕੋਈ ਇਲਾਜ ਕਰ, ਤੂੰ ਮੈਨੂੰ ਮਿਲਿਆ ਕਰ ਰੋਜ਼ ਦੀ ਰੋਜ਼। ਹੁਣ ਕਿਵੇਂ ਮਿਲਿਆ ਕਰੇਂਗੀ ਮੇਰੇ ਨਾਲ?
ਰੋਜ਼ ਰੋਜ਼ ਥੋੜੀ ਮਿਲਣਾ।
ਤੇ ਹੁਣ ਜੋ ਬੰਦੇ ਦਾ ਜੀਅ ਕਰਦਾ ਰੋਜ਼ ਰੋਜ਼ ਮਿਲਣ ਨੂੰ, ਫਿਰ ਬੰਦਾ ਕੀ ਕਰੇ ਨਾ। ਹੂੰ।
ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜੀ ਕਰਿਆ ਕਰੂ, ਉਦੋਂ ਨੂੰ ਮੈਂ ਮਿਲ ਲਿਆ ਕਰੂੰਗੀ ਤੁਹਾਨੂੰ।
ਹਫ਼ਤੇ 'ਚ ਦੋ ਤਿੰਨ ਦੋ ਵਾਰੀ ਤਾਂ ਮਿਲ ਹੀ ਲਿਆ ਕਰੋ ਨਾ ਆਂਟੀ ਤੁਸੀਂ ਹਫ਼ਤੇ 'ਚ।
ਹਫ਼ਤੇ 'ਚ ਦੋ ਵਾਰੀ?
ਹੋਰ ਫਿਰ ਕੀ ਦਾ, ਹਫ਼ਤੇ 'ਚ ਦੋ ਵਾਰੀ ਮਿਲਿਆ ਕਰੋ ਨਾ ਤੁਸੀਂ।
ਅੱਛਾ।
ਹੂੰ, ਕਿ ਤੁਹਾਡਾ ਕੋਈ ਅਹ ਤੂੰ
ਜ਼ਿਆਦਾ ਜ਼ਿਆਦਾ ਹੋਜੂਗਾ ਜੇ ਤੁਸੀਂ ਛੋਟੇ ਹੋ।
ਤੂੰ ਮੈਨੂੰ ਫਿਰ ਕੀ ਹੁੰਦਾ ਤਾਂ ਮੇਰੇ 'ਚ?
ਹੁੰਦੀ ਆ, ਬਥੇਰੀ ਹੁੰਦੀ ਆ।
ਹੂੰ।
ਬਥੇਰੀ ਹੁੰਦੀ ਆ।
ਅੱਛਾ, ਤੇ ਫੇਰ?
ਫਿਰ ਇਲਾਜ ਤਾਂ ਦੱਸੋ।
ਗਰਮੀ ਗਰਮੀ ਆ ਤਾਂ ਹੀ ਤਾਂ ਤੁਹਾਡੇ ਨਾਲ ਲਾਈ ਆ। ਹਮ।
ਉਹੀ ਤਾਂ ਹੈ ਫਿਰ, ਤੇ ਤੁਹਾਡੀ ਜਿੰਨੀ ਜਿੰਨੀ ਉਮਰ ਦੇ ਵਿੱਚ ਨਾ, ਜਦੋਂ ਇਸ ਉਮਰ 'ਚ ਔਰਤ ਪਹੁੰਚ ਜਾਂਦੀ, ਫਿਰ ਉਹਨੂੰ ਪੂਰੇ ਜੋਸ਼ ਵਾਲਾ ਬੰਦਾ ਚਾਹੀਦਾ। ਹਕੀਕਤ ਗੱਲ ਹੈਗੀ ਇਹ।
ਹੋਰ।
ਜਿਸ 'ਚ ਜੋਸ਼ ਨਾ ਨਾ ਹੋਵੇ ਉਹ।
ਪਹਿ ਪਹਿਲਾਂ ਤਾਂ ਪਹਿਲਾਂ ਤਾਂ ਬਚਪਨਾ ਹੁੰਦਾ, ਠੀਕ ਹੈ, ਜਦੋਂ ਜਵਾਨੀ ਥੋੜ੍ਹੀ ਥੋੜ੍ਹੀ ਜਵਾਨੀ ਆਉਣ ਲੱਗਦੀ, ਉਦੋਂ ਨੂੰ ਜਵਾਕਾਂ 'ਚ ਉਲਝ ਜਾਂਦੇ ਹਾਂ, ਠੀਕ ਹੈ।
ਹੂੰ।
ਇਨ ਇਹਨਾਂ ਟਾਈਮਾਂ 'ਚ ਫਰੀ ਹੁੰਦੇ ਹਾਂ ਬਸ ਦਸ ਪੰਦਰਾਂ ਸਾਲ ਆ ਜਿਹੜੇ। ਹੋਰ ਜੀਅ ਤਾਂ ਬਹੁਤ ਕਰਦਾ।
ਹੂੰ। ਆਂਟੀ, ਫਿਰ ਮੈਂ ਦੁਪਹਿਰੇ ਆਉਣਾ ਅੱਜ ਤੇ ਦੁਪਹਿਰੇ ਦੁਪਹਿਰੇ ਆਪਾਂ ਜੇ ਤੂੰ ਹਾਂ ਭਰਦੀ ਆ ਤਾਂ ਤੂੰ ਬਾਜ਼ਾਰ ਤੋਂ ਫ੍ਰੀ ਹੋ ਕੇ ਆ ਜਾ। ਮੈਂ ਤੈਨੂੰ ਉੱਥੇ ਰਸਤੇ 'ਚ ਮਿਲੂੰਗਾ ਇੱਥੇ।
ਹਮ।
ਹਾਂ, ਉਹਦੇ ਚੌਂਕ ਤੋਂ ਤੈਨੂੰ ਮੈਂ ਚੜਾ ਲੂੰਗਾ, ਚੌਂਕ ਤੇ ਖੜਿਆ ਨੂੰ।
ਹਾਂ, ਚੌਂਕ ਤੇ। ਲਵਾਉਣ ਨੂੰ ਕੀ ਹੈ, ਤੁਹਾਡੀ ਖਾਤਰ ਹੀ ਆ, ਹੁਣ ਤਾਂ ਮੈਂ ਲਵਾ ਦੂੰਗੀ।
ਹੂੰ ਹੂੰ। ਮੁੱਕਰ ਨਾ ਜਾਈਂ ਕਿਤੇ ਮੌਕੇ ਤੇ ਕਹਿ ਦੇ ਮੈਂ ਨਹੀਂ ਕਰਦੀ, ਮੈਂ ਨਹੀਂ ਕਰਦੀ ਆਂਟੀ, ਇਹ ਵੀ ਚੱਕਰ ਨਾ।
ਨਹੀਂ ਨਹੀਂ ਮੁੱਕਰਦੀ ਜੀ, ਤੁਸੀਂ ਆਓ ਤਾਂ ਸਹੀ, ਲੈ ਕੇ ਜਾਓ ਮੈਨੂੰ। ਆਇਓ ਜੀ।
ਪੱਕੀ ਗੱਲ ਹੈ?
ਪੱਕੀ ਆ।
ਹਾਂ, ਆਉਣਾ ਫਿਰ।
ਠੀਕ ਹੈ।